Punjabi Punjabi director Jagdeep Sidhu ਅ, ਜਗਦੀਪ ਪਹੁੰਚ ਚੁੱਕੇ ਨੇ, ਕਿਉਂਕਿ ਕੱਲ ਬੀਤੇ ਕੱਲ ਪੰਜਾਬੀ ਕਮੇਡੀਅਨ Jaswinder Bhalla ਜੀ ਦਾ ਇੰਤਕਾਲ ਹੋ ਗਿਆ, ਤਾਂ ਵੱਖ-ਵੱਖ ਸ਼ਖਸੀਅਤਾਂ ਇੱਥੇ ਪਹੁੰਚ ਰਹੀਆਂ ਨੇ। ਪੰਜਾਬੀ ਅਦਾਕਾਰ, ਪੰਜਾਬੀ ਪ੍ਰੋਡਿਊਸਰ, ਡਾਇਰੈਕਟਰ Jagdeep Sidhu ਬਾਈ ਮੇਰੇ ਨਾਲ ਨੇ। ਬਾਈ ਜੀ, ਬਹੁਤ ਵੱਡਾ ਘਾਟਾ ਇੰਡਸਟਰੀ ਨੂੰ ਪਿਆ ਹੈ। ਦਿੱਗਜ ਕਲਾਕਾਰ, ਲੈਜੈਂਡ ਕਲਾਕਾਰ, ਕਾਮੇਡੀਅਨ Jaswinder Bhalla ਜੀ ਰੁਖਸਤ ਹੋ ਗਏ ਨੇ ਇਸ ਜਹਾਨ ਤੋਂ। ਸੋ ਤੁਸੀਂ ਪਹੁੰਚੇ ਹੋ, ਕੀ ਜਜ਼ਬਾਤ ਨੇ ਮਨ ਦੇ, ਕੀ ਵਲਵਲੇ ਨੇ?
ਆ ਹਜੇ ਵੀ ਯਕੀਨ ਨਹੀਂ ਹੋ ਰਿਹਾ ਬਾਈ। ਤੇ ਭੱਲਾ ਸਾਹਿਬ ਨੂੰ ਤਾਂ ਐਕਚੁਅਲੀ ਜਦੋਂ ਤੋਂ ਹੋਸ਼ ਸੰਭਾਲਿਆ ਮੈਂ, ਨੱਬੇ ਤੋਂ ਉਹਨਾਂ ਦੇ ਛਣਕਾਟੇ ਸੁਣਦਾ ਆਇਆ ਹਨਾ। ਤੇ ਜਦੋਂ ਛੋਟੇ ਹੁੰਦੇ ਸੀ ਤਾਂ ਉਹ ਪੂਰੀ ਪੂਰੀ ਕੈਸੇਟ ਯਾਦ ਕਰ ਲੈਣੀ ਮੈਂ, ਔਰ ਅੱਜ ਵੀ ਕਿੰਨੇ ਸਾਰੇ ਯਾਦ ਆ ਸਾਨੂੰ ਡਾਇਲੌਗ। ਸੋ ਕੱਲ ਰਾਤ ਮੈਂ ਜਾ ਕੇ, ਅਸੀਂ ਸਾਡੀ ਪਹਿਲੀ ਫਿਲਮ ਸੀ ਆਰ ਐਸ ਵੀ ਪੀ, ਤਾਂ ਦੁਬਾਰਾ ਤੋਂ ਦੇਖੇ ਉਹ ਡਾਇਲੌਗਸ, ਤੇ ਮਤਲਬ ਯਕੀਨ ਨਹੀਂ ਆਉਂਦਾ ਕਿ ਇੰਨੀ ਛੇਤੀ ਚਲੇ ਗਏ।
ਕਿਉਂਕਿ ਅ, ਅੱਜ ਵੀ ਜਦੋਂ ਅਸੀਂ ਕੁਝ ਜਾਣਦੇ ਹਾਂ ਤਾਂ ਛੋਟੇ ਛੋਟੇ ਬੱਚਿਆਂ ਦੇ ਵਿੱਚ ਵੀ ਉਹਨਾਂ ਦੇ ਡਾਇਲੋਗ ਬੜੇ ਮਸ਼ਹੂਰ ਨੇ। ਕਾਲਾ ਕੋਟ ਐਵੇਂ ਨਹੀਂ ਪਾਇਆ, ਨਾ ਮਜ਼ਾ ਨਾ ਸਵਾਦ, ਗੰਦੀ ਔਲਾਦ, ਇੱਦਾਂ ਦੇ ਜਿਹੜੇ ਡਾਇਲੋਗ ਸੀ ਬਹੁਤ ਪਾਪੂਲਰ ਸੀਗੇ। ਤਾਂ ਲੱਗਦਾ ਕਿ ਕਿਉਂਕਿ ਇੱਕ ਚੀਜ਼ਾਂ ਹੁੰਦੀਆਂ ਨੇ ਕਿ ਸਦੀ ਦੇ ਵਿੱਚ ਨਾ ਇੱਕ ਵਾਰ ਚੀਜ਼ਾਂ ਬੀਤਦੀਆਂ ਨੇ, ਜਾਂ ਇੱਕ ਵਾਰ ਇੱਕ ਇਨਸਾਨ ਦਾ ਜਨਮ ਹੁੰਦਾ ਹੈ। ਮੈਨੂੰ ਲੱਗਦਾ ਨਹੀਂ ਕਿ ਜਸਵਿੰਦਰ ਭੱਲੇ ਅ, ਭੱਲਾ ਵਰਗਾ ਕੋਈ ਕਮੇਡੀਅਨ, ਕੋਈ ਕਲਾਕਾਰ, ਕੋਈ ਪੰਚ ਮਾਰਨ ਵਾਲਾ ਆਦਮੀ ਦੁਬਾਰਾ ਪੈਦਾ ਹੋ ਸਕਦਾ।
ਹਾਂਜੀ, ਉਸ ਤਰੀਕੇ ਦੀ ਰਾਈਟਿੰਗ, ਉਸ ਤਰੀਕੇ ਦੀ ਕਾਮੇਡੀ ਖਤਮ ਹੋ ਗਈ ਅੱਜ। ਸੋ ਮਤਲਬ ਮੈਂ ਉਦੋਂ ਉਹ ਜਿਹੜੇ ਪਾਰਟਿਕੂਲਰ ਡਾਇਲੌਗ ਸੀਗੇ ਉਹ ਭੱਲਾ ਸਾਹਿਬ ਹੀ ਬੋਲ ਸਕਦੇ ਸੀ, ਉਹਨਾਂ ਦੇ ਅੰਦਾਜ਼ 'ਚੋਂ ਵਧੀਆ ਲੱਗਦੇ ਸੀ। ਨਹੀਂ ਤਾਂ ਤੁਸੀਂ ਉਹਨਾਂ ਨੂੰ ਆਮ ਦੇਖੋਗੇ ਤਾਂ ਉਹ ਕੋਈ ਬੰਦਾ ਬੋਲੂਗਾ ਤਾਂ ਤੁਹਾਨੂੰ ਕਾਮੇਡੀ ਆਊਗੀ ਨਹੀਂ ਉਹਨਾਂ ਤੇ। ਸੋ ਉਹਨਾਂ ਦਾ ਇੱਕ ਯੁੱਗ ਸੀਗਾ ਜੀ, ਚਾਲੀ ਪੰਤਾਲੀ ਸਾਲ ਉਹਨਾਂ ਨੇ ਸਾਨੂੰ ਹਸਾਇਆ, ਤੇ ਉਹ ਤਾਂ ਹੁਣ ਨਹੀਂ ਵਾਪਸ ਆ ਸਕਦੇ।
ਸੈੱਟ ਤੇ ਕਈ ਵਾਰ ਅ, ਕੋਈ ਯਾਦ ਕੁਛ ਜਾਂ ਫਿਰ ਇੱਦਾਂ ਹੋਇਆ ਹੋਵੇ, ਕੋਈ ਡਾਇਲੋਗ ਲਿਖਿਆ ਹੋਵੇ, ਇਹਨਾਂ ਨੇ ਇੰਪਰੋਵਾਈਜ਼ ਕਰਕੇ ਉਸ ਡਾਇਲੋਗ ਨੂੰ ਬਦਲ ਕੇ ਨਵਾਂ ਰੂਪ ਦਿੱਤਾ ਹੋਵੇ, ਨਵਾਂ ਜਨਮ ਦਿੱਤਾ ਹੋਵੇ।
ਨਹੀਂ, ਉਹਨਾਂ ਦਾ ਬਹੁਤ ਕੰਟਰੀਬਿਊਸ਼ਨ ਹੁੰਦਾ ਸੀ ਜੀ ਕਿਸੇ ਵੀ ਸੀਨ ਦੇ ਵਿੱਚ। ਜਦੋਂ ਮੈਂ ਨਵਾਂ ਸੀਗਾ ਤਾਂ ਮੈਂ ਉਹਨਾਂ ਨਾਲ ਸ਼ੁਰੂ ਸਟਾਰਟਿੰਗ ਦੀਆਂ ਦੋ ਤਿੰਨ ਫਿਲਮਾਂ ਉਹਨਾਂ ਨਾਲ ਹੀ ਕਰੀਆਂ, ਤਾਂ ਕੋਈ ਵੀ ਸੀਨ ਆਉਣਾ ਉਹਨਾਂ ਨੂੰ ਬਹਿ ਕੇ ਉਹਨਾਂ ਨੇ ਡਿਸਕਸ ਕਰਨਾ, ਕੋਈ ਗੱਲ ਬਣਾਉਣੀ, ਤਾਂ ਇੱਕ ਆਰਟਿਸਟ ਦਾ ਮਤਲਬ ਐਫਰਟ ਦਿਖਦਾ ਸੀ, ਉਹਨਾਂ ਦਾ ਕੰਮ ਨਹੀਂ ਹੈ ਹਨਾ। ਸੋ ਨਰੇਸ਼ ਭਾਜੀ ਹੋ ਗਏ ਜਾਂ ਮੈਂ ਹੋ ਗਿਆ, ਸਾਡੀ ਰਾਈਟਿੰਗ 'ਚ ਉਹਨਾਂ ਦਾ ਬਹੁਤ ਵੱਡਾ ਕੰਟਰੀਬਿਊਸ਼ਨ ਹੈ।
ਕੋਈ ਸੈੱਟ ਤੇ ਕੋਈ ਅਜਿਹੀ ਯਾਦ ਜਿਹੜੀ ਤੁਹਾਨੂੰ ਅੱਜ ਵੀ ਤੁਹਾਡੇ ਦਿਲ ਦੇ ਕਰੀਬ ਹੋਵੇ, ਤੁਹਾਨੂੰ ਕੋਈ ਕੰਪਲੀਮੈਂਟ ਦਿੱਤਾ ਹੋਵੇ ਕਿ ਜਗਦੀਪ ਤੂੰ ਬਹੁਤ ਇੱਦਾਂ ਆ ਜਾਂ ਇੱਦਾਂ ਆ?
ਆ ਮੈਂ ਜਦੋਂ ਪਹਿਲੀ ਫਿਲਮ ਹੀ ਸੀਗੀ ਜੀ, ਤਾਂ ਅਸੀਂ ਪਹਿਲਾ ਦਿਨ ਹੀ ਸ਼ੂਟ ਕਰ ਰਹੇ ਸੀਗੇ, ਤਾਂ ਮੈਨੂੰ ਉਦੋਂ ਭੱਲਾ ਜੀ ਨੇ ਵੈਨ 'ਚ ਬੁਲਾ ਕੇ ਉੱਦਣ ਮੈਨੂੰ ਕਾਫੀ ਕੁਝ ਉਹਨਾਂ ਨੇ ਵਧੀਆ ਬੋਲਿਆ ਸੀ, ਤਾਰੀਫ ਕੀਤੀ ਸੀ ਔਰ ਫਿਰ ਰਿਕਮੈਂਡ ਕੀਤਾ ਸੀਗਾ। ਤੋ ਬਹੁਤ ਜ਼ਰੂਰੀ ਹੁੰਦਾ ਹੈ ਕਿ ਤੁਹਾਨੂੰ ਕੋਈ ਬੰਦਾ ਕਿਸੇ ਨੂੰ ਸਟਾਰਟਿੰਗ ਦੇ ਦਿਨਾਂ 'ਚ ਖਾਸ ਕਰਕੇ ਕਿ ਕੋਈ ਤੁਹਾਨੂੰ ਰਿਕਮੈਂਡ ਕਰਦਾ ਜਿਹਦੇ 'ਤੇ ਤੁਹਾਨੂੰ ਕੰਮ ਮਿਲਦਾ, ਤਾਂ ਉਹ ਦਿਨ ਮੈਨੂੰ ਬਹੁਤ ਯਾਦ ਹੈ ਕਿ ਉਹਨਾਂ ਨੇ ਜਿਸ ਤਰੀਕੇ ਨਾਲ ਕਿਹਾ ਸੀ, ਔਰ ਫਿਰ ਮੇਰਾ ਕੈਰੀਅਰ ਉਵੇਂ ਹੀ ਅੱਗੇ ਵਧਿਆ। ਔਰ ਆਰ ਐਸ ਵੀ ਪੀ ਪਹਿਲੀ ਫਿਲਮ ਸੀ, ਚਾਅ ਹੀ ਬਹੁਤ ਹੁੰਦਾ ਸੀ। ਮੈਂ ਉਹਨਾਂ ਦਾ ਡੁਪਲੀਕੇਟ ਵੀ ਪਲੇ ਕੀਤਾ ਸੀ ਉਹ ਫਿਲਮ 'ਚ। ਤਾਂ ਹੁਣ ਉਹ ਫੋਟੋਆਂ ਦੇਖਦੇ ਹਾਂ ਜੀ, ਦੁੱਖ ਹੁੰਦਾ, ਯਾਦਾਂ ਰਹਿ ਗਈਆਂ ਜੀ।
ਯਾਦਾਂ ਰਹਿ ਗਈਆਂ। ਕੋਈ ਆਖਰੀ ਗੱਲਬਾਤ ਤੁਹਾਡੀ ਕਦੋਂ ਹੋਈ ਸੀ?
ਅ, ਭੱਲਾ ਜੀ ਨਾਲ ਮੇਰੀ ਆਖਰੀ ਗੱਲਬਾਤ, ਮੈਂ ਉਹਨਾਂ ਦਾ ਇੰਟਰਵਿਊ ਕਰਿਆ ਸੀਗਾ, ਗੱਡੀ ਜਾਂਦੀ ਹੈ ਛਲਾਂਗਾ ਮਾਰਦੀ। ਸੋ ਉਹ ਤੋਂ ਬਾਅਦ ਪੁਖਰਾਜ ਨਾਲ ਹੀ ਗੱਲ ਹੁੰਦੀ ਰਹੀ ਹੈ, ਭੱਲਾ ਜੀ ਨਾਲ ਤਾਂ ਨਹੀਂ ਹੋਈ ਕਿਉਂਕਿ ਉਹ ਬਿਮਾਰ ਚੱਲ ਰਹੇ ਸੀ, ਤਾਂ ਸਾਨੂੰ ਵੀ ਸਾਰਿਆਂ ਨੂੰ ਹੀ ਡਰ ਸੀਗਾ ਕਿ ਕਿਤੇ ਇਨਫੈਕਸ਼ਨ ਨਾ ਹੋ ਜੇ, ਹੈ ਨਾ। ਤੋਂ ਸੋ ਪੁਖਰਾਜ ਨਾਲ ਹੀ ਉਹ ਤੋਂ ਬਾਅਦ ਤਾਂ ਹਮੇਸ਼ਾ ਬੰਬੇ ਸੀ ਜਦੋਂ, ਉਦੋਂ ਵੀ ਉਹਨਾਂ ਨਾਲ ਹੀ ਗੱਲ ਹੋਈ। ਲਾਸਟ ਮੁਲਾਕਾਤ ਉਹੀ ਯਾਦ ਹੈ ਜੀ, ਉਹਨਾਂ ਦਾ ਇੰਟਰਵਿਊ ਕਰਿਆ ਸੀ ਮੈਂ।
ਸ਼ੁਕਰੀਆ ਗੱਲਬਾਤ ਕਰਨ ਲਈ। ਤਾਂ।